ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਗ੍ਰਿਫਤਾਰ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਅਤੇ ਸਾਬਕਾ ਮੰਤਰੀ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਅਰਜ਼ੀ ਤੇ ਅੱਜ ਮੋਹਾਲੀ ਅਦਾਲਤ ਵਿੱਚ ਸੁਣਵਾਈ ਹੋਈ। ਜ਼ਮਾਨਤ ਅਰਜ਼ੀ ਤੇ ਸੁਣਵਾਈ ਅਦਾਲਤ ਨੇ 30 ਜੁਲਾਈ ਤੱਕ ਮੁਲਤਵੀ ਕਰ ਦਿੱਤੀ ਹੈ। ਇਸ ਦੇ ਨਾਲ ਬਿਕਰਮ ਸਿੰਘ ਮਜੀਠੀਆ ਦੀ ਬੈਰਕ ਬਦਲਣ ਦੀ ਅਰਜ਼ੀ ਤੇ ਜੇਲ੍ਹਾਂ ਬਾਰੇ ਵਧੀਕ ਡੀਜੀਪੀ ਵੱਲੋਂ ਸੀਲਬੰਦ ਰਿਪੋਰਟ ਦਾਇਰ ਕੀਤੀ ਗਈ, ਜਿਸ ਨੂੰ ਅਦਾਲਤ ਨੇ ਦੋਵਾਂ ਧਿਰਾਂ ਸਾਹਮਣੇ ਖੋਲ੍ਹਿਆ। ਜੇਲ੍ਹ ਵਿੱਚ ਬੈਰਕ ਬਦਲਣ ਦੇ ਮਾਮਲੇ ਤੇ ਅਦਾਲਤ ਨੇ 2 ਅਗਸਤ ਨੂੰ ਅਗਲੀ ਸੁਣਵਾਈ ਤੈਅ ਕੀਤੀ ਹੈ।
ਅਦਾਲਤ ਦੇ ਵਿੱਚ ਬਿਕਰਮ ਮਜੀਠੀਆ ਸਾਹਿਬ ਦੇ ਕੇਸ ਦੇ ਵਿੱਚ ਦੋ ਐਪਲੀਕੇਸ਼ਨਸ ਕੰਸੀਡਰੇਸ਼ਨ ਵਾਸਤੇ ਰੱਖੀਆਂ ਗਈਆਂ ਸੀ। ਇੱਕ ਜਿਹੜੀ ਉਹਨਾਂ ਦੀ ਬੈਰਕ ਚੇਂਜ ਹੈ, ਦੂਜੀ ਬੇਲ ਐਪਲੀਕੇਸ਼ਨ। ਬੈਰਕ ਚੇਂਜ ਦੀ ਐਪਲੀਕੇਸ਼ਨ ਚ ਲਾਸਟ ਡੇਟ ਤੇ ਕੋਰਟ ਨੇ ਡਾਇਰੈਕਟ ਕੀਤਾ ਸੀ ਡੀਜੀਪੀ ਪ੍ਰਿਜ਼ਨਸ ਨੂੰ ਕਿ ਉਹ ਸਾਰੀ ਚੀਜ਼ਾਂ ਨੂੰ ਅਸੈਸ ਕਰਕੇ ਕੋਰਟ ਦੇ ਵਿੱਚ ਰਿਪਲਾਈ ਫਾਈਲ ਕਰਨਗੇ ਕਿ ਕੀ ਜੇਲ ਮੈਨੂਅਲ ਔਰ ਖਾਸ ਕਰਕੇ ਜਿਹੜਾ ਉਹਦਾ ਸੈਕਸ਼ਨ 20 ਹੈ, ਕਿ ਜੇਲ ਡਿਪਾਰਟਮੈਂਟ ਉਹਨੂੰ ਕੰਪਲਾਈ ਕਰ ਰਿਹਾ। ਅੱਜ ਉਹਦੇ ਬਾਬਤ ਡੀਜੀਪੀ ਪ੍ਰਿਜ਼ਨਸ ਦਾ ਰਿਪਲਾਈ ਇੱਕ ਸੀਲਡ ਇਨਵੈਲਪ ਦੇ ਵਿੱਚ ਕੋਰਟ ਦੇ ਵਿੱਚ ਉਹਨਾਂ ਨੇ ਫਾਈਲ ਕੀਤਾ ਤੇ ਸਟੇਟ ਨੇ ਰਿਕੁਐਸਟ ਕੀਤੀ ਹੈ ਕਿ ਇਹਨੂੰ ਸੀਕ੍ਰੀਟ ਡਾਕੂਮੈਂਟ ਰੱਖਿਆ ਜਾਵੇ, ਸੋ ਉਹ ਫਾਈਲ ਦਾ ਪਾਰਟ ਬਣਾ ਲਿਆ ਗਿਆ, ਪਰ ਅਸੀਂ ਨਾਲ ਹੀ ਕੋਰਟ ਨੂੰ ਰਿਕੁਐਸਟ ਕੀਤੀ ਹੈ ਕਿ ਸਾਨੂੰ ਉਹਦੀ ਕਾਪੀ ਮਿਲਣੀ ਚਾਹੀਦੀ। ਅਗਰ ਇਸ ਤੇ ਕੋਈ ਬਹਿਸ ਹੋਣੀ ਹੈ, ਅਗਰ ਇਹ ਤੇ ਅੰਡਰ ਕੰਸੀਡਰੇਸ਼ਨ ਹੈ, ਤਾਂ ਸਾਨੂੰ ਇਹਦੀ ਕਾਪੀ ਮਿਲਣੀ ਚਾਹੀਦੀ ਹੈ।
ਜ਼ਿਕਰਯੋਗ ਹੈ ਕਿ ਮਜੀਠੀਆ ਦੀ ਗ੍ਰਿਫਤਾਰੀ ਨੂੰ ਅੱਜ ਇੱਕ ਮਹੀਨਾ ਹੋ ਗਿਆ ਹੈ।